ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ, ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਤੇ ਜ਼ਿਲ੍ਹਾ ਜਿਹੜਾ ਦੋਸਤੋ ਖਾਸ ਸ਼੍ਰੀ ਤਰਨਤਾਰਨ ਸਾਹਿਬ ਹੈਗਾ, ਤੇ ਵੀਰ ਗੁਰਜੰਟ ਦੇ ਕੋਲੇ ਆਏ ਆ। ਐਨੀਮਲ ਜਿਹੜੇ ਦੋਸਤੋ ਤੁਹਾਨੂੰ ਨਾਰਮਲੀ ਪਹਿਲਾਂ ਵੀ ਜਿਹੜੀਆਂ ਦੋ ਤੋਂ ਤਿੰਨ ਵੀਡੀਓ ਇਸ ਘਰੋਂ ਵੇਖਣ ਦੇ ਵਿੱਚ ਮਿਲੀਆਂ ਨੇ, ਤੇ ਖਾਸ ਤੌਰ ਤੇ ਜਿਹੜੇ ਪਸ਼ੂ ਆ ਦੋਸਤੋ ਵਿਕਰੀ ਵਾਲੇ ਵਹਿੜਾਂ ਹੁੰਦੀਆਂ ਨੇ। ਰੇਟ ਭਾਅ ਪੜਤਾ ਕੀ ਹੈਗਾ, ਕਿੰਨੀ ਹੁਣ ਮਿਲਕਿੰਗ ਹੈਗੀ ਇਹਨਾਂ ਪਸ਼ੂਆਂ ਦੇ ਥੱਲੇ, ਉਹ ਆਪਾਂ ਵੀਰ ਗੁਰਜੰਟ ਦੇ ਨਾਲ ਗੱਲਬਾਤ ਕਰਨੀ ਆ। ਪੂਰੀ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਐਨੀਮਲ ਜਿਹੜਾ ਵੀ ਤੁਹਾਨੂੰ ਭਾਅ ਪੜਤੇ ਵਾਲਾ ਪਸੰਦ ਆਵੇ, ਸੋਇਆ ਸਵਾਇਆ ਹੁੰਦਾ, ਉਹਦੀ ਤਸੱਲੀ ਜਿਹੜੀ ਹੈਗੀ ਆ ਆਪਣਾ ਹੱਕ ਸਮਝ ਕੇ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਆ ਕਰੋ। ਠੀਕ ਆ ਜੀ। ਤੇ ਆਜੋ ਵਧੇਰੇ ਡਿਟੇਲ ਜਿਹੜੀ ਆਪਾਂ ਵੀਰ ਗੁਰਜੰਟ ਦੇ ਨਾਲ ਪੂਰੀ ਸਾਂਝੀ ਕਰਦੇ ਹਾਂ ਵੀ ਕੀ ਇਨਫੋਰਮੇਸ਼ਨ ਹੈਗੀ ਆ। ਤੇ ਅੱਜ ਜਿਹੜਾ ਦੋਸਤੋ ਸਮਾਂ ਹੈਗਾ ਤਕਰੀਬਨ ਵੀਡੀਓ ਬਣਾਉਣ ਦਾ, ਤੁਸੀਂ ਜ਼ਰੂਰ ਨੋਟ ਕਰ ਲਓ। ਠੀਕ ਹੈ ਜੀ। ਵੀਹ ਫਰਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਦੋਸਤੋ ਪੰਜ ਪੰਤਾਲੀ ਹੈਗਾ ਦੋਸਤੋ, ਸ਼ਾਮ ਦਾ ਈਵਨਿੰਗ ਟਾਈਮ ਆ, ਪੰਜ ਪੰਤਾਲੀ ਆ। ਤੇ ਬਿਲਕੁਲ ਜੋ ਦੋਸਤੋ ਵੀਡੀਓ ਦੇ ਵਿੱਚ ਹੀ ਆਪਾਂ ਤੁਹਾਨੂੰ ਇੱਕ ਰਿਕਾਰਡਿੰਗ ਵੀ ਕਰਕੇ ਦਿਖਾਵਾਂਗੇ, ਮਿਲਕ ਦੀ ਰਿਕਾਰਡਿੰਗ ਕਰਾਂਗੇ ਤੇ ਪੂਰਾ ਜਿਹੜਾ ਕੰਡੇ ਤੇ ਜੋਕ ਕੇ ਦੁੱਧ ਦੱਸਾਂਗੇ ਵੀ ਕਿੰਨੇ ਕੁ ਲੀਟਰ ਕਪੈਸਿਟੀ ਹੈਗੀ ਹੈ ਵਹਿੜਾਂ ਦੀ। ਆਓ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਜਿਹੜੀ ਗੱਲਬਾਤ ਆ ਵੀਰ ਗੁਰਜੰਟ ਦੇ ਨਾਲ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਵੀਰ ਗੁਰਜੰਟ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਕਿਰਪਾ ਹੀ ਕਿਰਪਾ ਮੇਰੇ।
ਗੁਰਜੰਟ ਭਾਈ, ਪਸ਼ੂ ਵੇਚਦੇ ਰਹੇ ਸੀ ਬਾਅਦ ਵਿੱਚ?
ਹਾਂਜੀ ਹਾਂਜੀ ਭਾਜੀ, ਵਧੀਆ ਵੇਚ ਜਾਂਦੇ ਜੀ।
ਠੀਕ ਆ। ਤੇ ਖਾਸ ਤੌਰ ਤੇ ਵਹਿੜਾਂ ਹੀ ਆਪਣੇ ਕੋਲ ਆਉਂਦੀਆਂ ਰਹਿੰਦੀਆਂ, ਤੇ ਅੱਜ ਵੀ ਇੱਕ ਤਕਰੀਬਨ ਦੋ ਵਹਿੜਾਂ ਵਿਕਾਊ ਆ ਜੀ।
ਹਾਂਜੀ ਹਾਂਜੀ ਭਾਜੀ।
ਠੀਕ ਆ। ਉਹ ਤੀਜੀ ਵਹਿੜ ਜਿਹੜੀ ਹੈਗੀ ਉਹ ਵੀ ਵਿੱਚ ਆਪਾਂ ਪਾਉਣੀ ਹੈ ਜਾਂ ਮਤਲਬ ਸੇਲ ਲਈ ਨਹੀਂ ਹੈਗੀ?
ਨਹੀਂ ਭਾਜੀ, ਉਹ ਸੇਲ ਦੀ।
ਨਹੀਂ ਹੈਗੀ ਸੇਲ, ਹੈ ਨਾ। ਦੋ ਵਹਿੜਾਂ ਨੇ ਅੱਜ ਵਿਕਾਊ। ਇੱਕ ਦੋਸਤੋ ਪਹਿਲੇ ਨੰਬਰ ਤੇ ਮੈਂ ਤੁਹਾਨੂੰ ਕਾਲੀ ਵਹਿੜ ਇਹ ਦਿਖਾਊਂਗਾ, ਠੀਕ ਹੈ ਜੀ। ਦੂਜੀ ਐਚ ਐਫ ਦੇ ਵਿੱਚ ਤੁਹਾਨੂੰ ਇਹ ਵਹਿੜ ਦਿਖਾਵਾਂਗੇ। ਤੇ ਬਾਕੀ ਦੁੱਧ ਵੀਰ ਜੀ ਚਵਾ ਕਰਕੇ ਪ੍ਰੋਪਰ ਦਿਖਾਉਣਾ ਆਪਾਂ।
ਹਾਂਜੀ ਵੀਰ ਜੀ, ਆਪਾਂ ਦੋ ਸਾਈਡਾਂ ਤੋਂ ਧਾਰਾਂ ਮਾਰ ਕੇ ਵਿਖਾ ਦਾਂਗੇ, ਕੋਈ ਗੱਲ ਨੀ।
ਬਿਲਕੁਲ ਜ਼ਰੂਰ ਜੀ। ਤੇ ਵੀਰ ਗੁਰਜੰਟ, ਪਹਿਲੇ ਨੰਬਰ ਤੇ ਇਹ ਵਹਿੜ ਦੀ ਪੂਰੀ ਡਿਟੇਲ ਦੱਸ ਦਿਓ ਵੀਰ, ਕਿੰਨਵਾਂ ਸੂਆ ਸੂਈ ਤੇ ਦਿਨ ਕਿੰਨੇ ਕੁ ਹੋ ਗਏ ਆ?
ਇਹ ਵੀਰ ਜੀ ਪਹਿਲਾ ਸੂਆ ਸੂਈ ਹੈ ਵੱਛੀ, ਦੋ ਦੰਦ ਵੱਛੀ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਕੰਡੇ ਵਾਲਾ ਵੀਹ ਲੀਟਰ ਦੁੱਧ ਤਿਆਰ ਹੈ ਭਾਜੀ।
ਠੀਕ ਹੈ ਜੀ। ਕੰਡੇ ਵਾਲਾ ਵੀਹ ਲੀਟਰ ਬਿਲਕੁਲ ਰੈਡੀ ਆ।
ਹਾਂਜੀ ਹਾਂ।
ਤੇ ਸੂਆ ਦੂਜਾ ਜੀ?
ਨਹੀਂ, ਪਹਿਲਾ ਸੂਆ ਜੀ।
ਪਹਿਲਣ ਆ। ਤੇ ਮੂੰਹੋਂ ਕਿਵੇਂ ਆ ਜੀ ਦੰਦੋਂ?
ਹਾਂਜੀ, ਮੂੰਹਾਂ ਦੋ ਦੰਦ ਆ ਭਾਜੀ।
ਦੋਂਦੀ ਆ।
ਹਾਂਜੀ।
ਠੀਕ ਆ। ਤੇ ਦਿਨ ਕਿੰਨੇ ਦੱਸੇ ਸਹੀ ਹੁਣ ਹੋ ਗਏ ਇਹਨੂੰ?
ਇਹ ਸੋਲਾਂ ਸਤਾਰਾਂ ਦਿਨ ਹੋ ਗਏ ਸੂਈ ਨੂੰ ਜੀ।
ਸੋਲਾਂ ਸਤਾਰਾਂ ਦਿਨ। ਬੱਚਾ ਥੱਲੇ ਵੀਰ ਕੀ ਆ ਗਿਆ?
ਵੱਛਾ ਜੀ ਮੇਰੇ ਕੋਲ।
ਮਾ ਮੇਲ ਕਾਫ ਆ।
ਹਾਂਜੀ।
ਬੱਚਾ ਵੀ ਆਪਾਂ ਪ੍ਰੋਪਰ ਦਿਖਾਵਾਂਗੇ। ਹੈਗਾ ਬੱਚਾ ਪੂਰਾ ਐਕਟਿਵ ਆ ਨਾਲ?
ਹਾਂਜੀ ਹਾਂਜੀ ਭਾਜੀ।
ਠੀਕ ਆ। ਤੇ ਇਹਨੂੰ ਗੁਰਜੰਟ ਵੀਰੇ ਖੋਲ ਕੇ ਤੋੜ ਕੇ ਦਿਖਾਈਏ। ਤੇ ਹੁਣ ਵੀਹ ਲੀਟਰ ਦੀ ਕਪੈਸਿਟੀ ਹੈਗੀ ਹੈ ਨਾ ਜੀ?
ਹਾਂਜੀ ਹਾਂਜੀ ਭਾਜੀ, ਕੰਡੇ ਤੇ ਤੋਲ ਕੇ।
ਚਵਾ ਹਾਂ, ਕੰਡੇ ਵਾਲਾ ਜਿਹੜਾ ਦੋਸਤੋ ਤੁਸੀਂ ਦੁੱਧ ਮੰਨ ਕੇ, ਠੀਕ ਹੈ ਜੀ, ਕੋਈ ਲੀਟਰਾਂ ਵਾਲਾ ਜਾਂ ਡੱਬਾ ਮਾਰਨ ਵਾਲਾ ਨਹੀਂ ਕਰਾਂਗੇ ਵੀ ਕੰਡਾ ਬਿਲਕੁਲ ਕੋਲੇ ਪਿਆ ਵੀਰ ਉਹਨਾਂ ਨੇ। ਤੇ ਬਾਕੀ ਵਹਿੜ ਤੁਸੀਂ ਵੇਖ ਕੇ ਚੈੱਕ ਕਰ ਲੈਣੀ ਆ। ਹਵਾਨੇ ਦੀ ਅੱਡਰ ਦੀ ਕੁਆਲਿਟੀ ਕਾਫੀ ਜ਼ਿਆਦਾ ਖੂਬਸੂਰਤ ਵਿਖਾਉਂਦੀ ਹੈ ਵਹਿੜ ਤੇ ਥਣ ਪ੍ਰੋਪਰ ਤੁਸੀਂ ਦੇਖ ਲਓ, ਠੀਕ ਹੈ ਜੀ। ਬਾਕੀ ਚੁਆਈ ਆਪਾਂ ਤੁਹਾਨੂੰ ਕਰਕੇ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਤਕਰੀਬਨ ਜਿੰਨੀ ਵੀ ਹੋ ਹੋ ਸਕਿਆ ਵੀ ਇੱਕ ਤਾਂ ਚੈੱਕ ਪਾਸ ਹੋ ਜੂਗੀ ਥਣਾਂ ਦੀ, ਬਾਕੀ ਦੂਰ ਦੁਰਾਡੇ ਕਿਸੇ ਵੀਰ ਨੇ ਜੇਕਰ ਆਨਲਾਈਨ ਸੌਦਾ ਕਰਨਾ ਤੇ ਉਹਦੇ ਲਈ ਥੋੜ੍ਹਾ ਈਜੀ ਹੋ ਜਾਏਗਾ, ਠੀਕ ਆ।
ਬਾਹਰ ਨਹੀਂ ਨਾ ਨਿਕਲੀ ਕਦੇ।
ਆ ਕਰੋ ਚੈੱਕ ਜੀ, ਠੀਕ ਆ ਜੀ। ਬਲੈਕ ਹੈਗਾ ਦੋਸਤੋ ਰੰਗ, ਜੇਕਰ ਦੇਖੀਏ ਰੰਗ ਇੱਕ ਆ ਵਹਿੜ ਦਾ, ਠੀਕ ਆ ਜੀ। ਤੇ ਕ੍ਰੋਸ ਬਰੀਡ ਦੇ ਵਿੱਚ ਆ ਥੋੜ੍ਹਾ ਜਿਹਾ, ਐਚ ਐਫ ਦੇ ਕ੍ਰੋਸ ਬਰੀਡ ਆਪਾਂ ਕਹਿ ਸਕਦੇ ਇਹਨੂੰ, ਠੀਕ ਆ। ਜਰਸੀ ਦਾ ਥੋੜ੍ਹਾ ਜਿਹਾ ਆਪਾਂ ਕ੍ਰੋਸ ਤੇ ਐਚ ਐਫ ਦਾ ਕ੍ਰੋਸ ਕਹਿ ਸਕਦੇ ਹਾਂ। ਬਾਕੀ ਹਵਾਨੇ ਦੀ ਕੁਆਲਿਟੀ ਇੱਕ ਵਾਰੀ ਆਪਾਂ ਖਿਲਾਰ ਕੇ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਦੇ ਹਾਂ, ਠੀਕ ਆ ਜੀ। ਤੇ ਆ ਕਰੋ ਚੈੱਕ ਜੀ,
ਇਹ ਮੈਂ ਕਿਹਾ ਚੱਲ ਲਾ ਮੋੜੇ ਨੇ ਮਹੀਨਾ ਵੀਹ ਦਿਨ ਆਹੀ ਗਿਆਰਾਂ ਬਾਰਾਂ
ਠੀਕ ਆ ਜੀ। ਆ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਥਣ ਜ਼ਰੂਰ ਦੇਖ ਲਓ, ਠੀਕ ਆ ਜੀ। ਆਹ ਬਹਿਣੀ ਵਾਲੇ ਪਾਸੇ ਤੋਂ ਥਣ ਦੀ ਸ਼ੇਪ ਜੀ, ਠੀਕ ਆ। ਥਣ ਬਿਲਕੁਲ ਮੁੱਠੀ 'ਚ ਆਉਣ ਵਾਲੇ ਆ। ਤੇ ਬਾਕੀ ਗੁਰਜੰਟ ਵੀਰੇ ਕੀ ਰੇਟ ਭਾਅ ਪੜਤਾ ਕੀ ਆ?
ਵੀਰ ਜੀ, ਮੁੱਲ ਪਚਵੰਜਾ ਕਰਦੇ ਆ, ਵਿੱਚੋਂ ਤਿੰਨ ਹਜ਼ਾਰ ਰੁਪਇਆ ਲੈਸ ਕਰਾਂਗੇ।
ਹਾਂਜੀ, ਪਚਵੰਜਾ ਹਜ਼ਾਰ ਦੇ ਵਿੱਚੋਂ ਜੀ,
ਹਾਂਜੀ, ਬਾਕੀ ਦੋਵਾਂ ਸਾਈਡਾਂ ਤੋਂ ਬਹਿ ਕੇ ਚੋਈ ਦੀ ਆ, ਕੋਈ ਇਹੋ ਜਿਹੀ ਨਹੀਂ ਸੀਲਸ ਲੱਗ ਬੱਚੀ ਆ, ਦੋਵਾਂ
ਦੋ ਬੰਦੇ ਚੋਣ
ਠੀਕ ਆ।
ਬੰਦਿਆਂ ਤੋਂ ਬਹਿ ਕੇ ਚੋਈ।
ਤੇ ਇਹਦੀ ਨਾਲੋਂ ਨਾਲ ਆਪਾਂ ਤਸੱਲੀ ਕਰਾ ਦਈਏ ਜੀ ਧਾਰ ਮਾਰ ਕੇ।
ਹਾਂਜੀ ਵੀਰ ਜੀ, ਹਾਂਜੀ।
ਬੱਚਾ ਲੈ ਆਓ ਜੀ, ਬੱਚਾ ਸੀ ਨਾ ਇਹਦੇ ਮਗਰ ਜੀ, ਠੀਕ ਹੈ।
ਬਾਲਟੀ ਲਿਆ ਮਾੜੀ ਜਿਹੀ ਡੈਡੀ। ਬਸ
ਆਓ ਦੋਸਤੋ, ਨਾਲ ਜਿਹੜੀ ਹੈਗੀ ਤਸੱਲੀ ਆਪਾਂ ਕਰਾ ਦਿੰਦੇ ਹਾਂ। ਬਾਕੀ ਜਿਹੜੀ ਦੂਜੀ ਵਹਿੜ ਆ ਉਹਦੀ ਇਨਫੋਰਮੇਸ਼ਨ ਆਪਾਂ ਬਾਅਦ ਚ ਲਵਾਂਗੇ, ਪਹਿਲਾਂ ਤਸੱਲੀ ਦੇ ਨਾਲ ਆਪਾਂ ਤੁਹਾਨੂੰ ਥਣਾਂ ਦੀ ਚੈੱਕ ਪਾਸ ਕਰਾ ਦਿੰਦੇ
ਚੱਲ ਡੈਡੀ ਆ, ਏਦਾਂ ਬਹਿ ਜਾ, ਏਦਾਂ ਹੀ ਕੁਰਸੀ ਰਹਿਣ ਦੇ।
ਏਦਾਂ ਮੇਰੇ ਕੋਲ ਨਹੀਂ ਬੈਠਾ ਜਾਂਦਾ ਗੋਡੇ 'ਚ।
ਚੋਲੇ ਨੇ ਵੀ ਤੁਸੀਂ।
ਹਾਂ। ਲਓ ਦੋਸਤੋ, ਬਾਕੀ ਪਸਮਾ ਹੋਣ ਤੋਂ ਬਾਅਦ ਇੱਕ ਵਾਰੀ ਵਹਿੜ ਦੇ ਜਿਹੜਾ ਆਪਾਂ ਥਣਾਂ ਦੀ ਕੁਆਲਿਟੀ ਤੁਹਾਨੂੰ ਦਿਖਾਈਏ। ਆ ਕਰੋ ਚੈੱਕ, ਤੇ ਦੋਵਾਂ ਪਾਸੇ ਤੁਸੀਂ ਬੈਠ ਕੇ ਚਵਾਈ ਕਰ ਸਕਦੇ ਜੀ। ਆ ਜਿੱਦਾਂ ਬਿਲਕੁਲ ਸੇਮ ਟੂ ਸੇਮ ਵੀਰ ਹੁਣੀ ਪਰਫਾਰਮ ਕਰਦੇ ਪਏ ਆ, ਇੱਦਾਂ ਤੁਸੀਂ ਜਿਹੜੀ ਚਵਾਈ ਆ ਦੋਨੋਂ ਪਾਸੇ ਬਹਿ ਕੇ ਕਰ ਸਕਦੇ ਜੀ,
ਗੋਡੇ ਦਾ ਸੱਟ ਲੱਗ ਗਈ, ਗੋਡਾ ਨਾ ਮੁੜਦਾ ਨਹੀਂ ਪੂਰਾ ਬੰਦਾ ਜੇ ਬੰਦਾ ਇੱਥੇ
ਹੁਣ ਤਾਰਾ ਮਾਰ ਕੇ ਵਿਖਾ ਦਈਏ।
ਠੀਕ ਆ। ਤੇ ਚਵਾਈ ਜਿਹੜੀ ਬਿਲਕੁਲ ਜਿਹੜਾ ਦੋਸਤੋ ਮੁੱਠੀ ਵਾਲਾ ਥਣ ਆ, ਇਸ ਤਰ੍ਹਾਂ ਵੇਖੋ ਜੀ ਦੋ ਪਾਸਿਓਂ ਵੀ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਗੀ, ਬਿਲਕੁਲ ਈਜ਼ੀ ਤੁਸੀਂ ਚੋ ਸਕਦੇ ਜੀ, ਠੀਕ ਹੈ ਜੀ।
ਬਸ ਕਰੀਏ। ਵੀਹ ਲੀਟਰ ਪੂਰਾ ਰਾਜੀ ਦੁੱਧ।
ਆਹ ਲਓ ਜੀ, ਠੀਕ ਆ। ਚਵਾਈ ਜਿਹੜੀ ਆ ਦੋਸਤੋ ਵਧੀਆ, ਠੀਕ ਆ, ਜਿੰਨੀ ਵੀ ਆਪਾਂ ਤੁਹਾਨੂੰ ਦਿਖਾਈ ਆ ਵਧੀਆ ਚਵਾਈ ਲੱਗੀ ਆ। ਜ਼ਰੂਰ ਤੁਸੀਂ ਬਾਕੀ ਆਪਣਾ ਹੱਕ ਸਮਝ ਕੇ ਤੁਸੀਂ ਇੱਕ ਟਾਈਮ ਦੀ ਦੋ ਟਾਈਮ ਦੀ ਚਵਾਈ ਦੂਰੋਂ ਨੇੜਿਓਂ ਘਰ ਵਿਜ਼ਿਟ ਕਰਕੇ ਆਪ ਹੀ ਜ਼ਰੂਰ ਕਰ ਲਓ,
ਰੱਸੀ ਖੋਲ ਲਾ।
ਠੀਕ ਆ। ਇਸ ਤੋਂ ਬਾਅਦ ਅਗਲੀ ਵੈੜ ਆਪਾਂ ਤੁਹਾਨੂੰ ਦਿਖਾਉਣੀ ਆ ਤੇ ਵੈੜ ਉਹ ਵੀ ਕਾਫੀ ਜ਼ਿਆਦਾ ਖਾਸੀ ਚੰਗੀ ਲੱਗਦੀ ਹੈ, ਪਰ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈ ਲੈਂਦੇ ਹਾਂ। ਤੇ ਬਾਈ ਗੁਰਜੰਟ, ਇਹਦੀ ਪੂਰੀ ਇਨਫੋਰਮੇਸ਼ਨ ਕੀ ਹੈਗੀ ਆ ਵੀ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਚਲੋ ਵੀਰ ਜੀ, ਛੇਵਾਂ ਦਿਨ ਜੀ ਅੱਜ, ਬੱਚਾ ਨਾੜੂ ਤੇ ਹਜੇ।
ਆ ਮਗਰ ਇਹਦੇ ਬੱਚਾ ਕੀ ਹੈ ਜੀ?
ਇਹ ਵੱਛੀ ਆ ਮਗਰ ਬਾਈ ਜੀ।
ਇਹਦੇ ਮਗਰ ਬੱਚੀ ਆ ਜੀ।
ਹਾਂਜੀ।
ਤੇ ਛੇਵੇਂ ਦਿਨ ਚ ਆ ਜੀ ਨਾੜੂ ਨਾਲ ਬੱਚੇ, ਠੀਕ ਆ।
ਹਾਂਜੀ, ਦੂਜਾ ਸੂਆ ਜੀ।
ਸੂਆ ਦੂਜਾ, ਠੀਕ ਹੈ।
ਹਾਂਜੀ ਹਾਂਜੀ। ਤੇ ਤਕਰੀਬਨ ਵੀਹ ਕੁ ਲੀਟਰ ਦੁੱਧ ਤਿਆਰ ਆ ਇਹਦੇ ਥੱਲੇ।
ਹਾਂਜੀ,
ਦੁੱਧ ਪੰਜੀ ਛੱਬੀ ਲੀਟਰ ਕਰੂਗੀ ਇਹ, ਗਾਰੰਟੀ ਦਿੱਤੀ ਕਰੂਗੀ।
ਠੀਕ ਹੈ, ਠੀਕ ਆ। ਹੁਣ ਵੀਹ ਜਿਹੜਾ ਆਪਾਂ ਚਵਾ ਦੇਣਾ ਜੀ, ਠੀਕ ਆ।
ਹਾਂਜੀ, ਵੀਹ ਚਵਾ।
ਬੱਚਾ ਜਿਹੜਾ ਦੋਸਤੋ ਇਸ ਮਗਰ ਹੈਗਾ ਜਿਹੜਾ ਇਸ ਦੇ ਥੱਲੇ ਵੱਛੀ ਆ, ਠੀਕ ਆ, ਫੀਮੇਲ ਕਾਫ ਆ। ਤੇ ਥਣ ਥੁਣ ਬਾਕੀ ਜਿਹੜੀ ਵੰਡ ਹੈਗੀ ਗੈਪ ਅੰਤਰ ਪੂਰਾ ਹੈ, ਠੀਕ ਆ। ਥਣਾਂ ਥੁਣਾਂ ਦਾ ਗੈਪ ਅੰਤਰ ਪੂਰਾ ਹੈਗਾ। ਤੇ ਚਵਾਈ ਆ ਇਹੋ ਜਿਹੀ ਵਹਿੜ ਜਿਹੜੀ ਦੋਸਤੋ ਬਹੁਤ ਚੰਗੀ ਕਰਵਾਉਂਦੀ ਹੈ ਤਕਰੀਬਨ। ਤੇ ਬਾਕੀ ਆਪਾਂ ਤੁਹਾਨੂੰ ਇਹਦੀ ਚਵਾਈ ਵੀ ਦਿਖਾਵਾਂਗੇ ਜ਼ਰੂਰ। ਤੇ ਹੁਣ ਛੇਵੇਂ ਦਿਨ ਦੇ ਵਿੱਚ ਦਸ ਇੱਕ ਟਾਈਮ ਤੇ ਦਸ ਸ਼ਾਮ ਨੂੰ ਮਤਲਬ ਕਿ ਪਾਉਂਦੀ ਆ ਭਾਂਡੇ 'ਚ ਕੰਡੇ ਤੇ ਤੋਲ ਕੇ।
ਹਾਂਜੀ ਹਾਂਜੀ ਹਾਂਜੀ, ਕੰਡੇ ਦੇ ਤੋਲ ਕੇ ਬਾਈ। ਹਾਂਜੀ।
ਤੇ ਗੁਰਜੰਟ ਭਾਈ ਕੀ ਇਹਦਾ ਮੰਗ ਕਿੰਨੀ ਹੈਗੀ ਆ?
ਵੀਰ ਜੀ, ਮੁੱਲ ਇਹਦਾ ਪੈਂਹਠ ਹਜ਼ਾਰ ਕਰਦੇ ਜੀ।
ਹਾਂਜੀ, ਤੇ ਹਾਂ ਨਾ ਸੱਠ ਹਜ਼ਾਰ ਦੀ।
ਹਾਂਜੀ, ਇਹ ਹਾਂ ਨਾ ਸੱਠ ਹਜ਼ਾਰ ਦੀ ਦੇ ਦਾਂਗੇ। ਹਾਂਜੀ।
ਇਹ ਵੀ ਦਿਖਾਈਏ ਵੀਰਾਂ ਨੂੰ ਬਾਹਰ ਹੀ ਤੋੜ ਕੇ ਇੱਧਰ, ਠੀਕ ਆ।
ਹਾਂਜੀ, ਚਲੋ ਪੁੱਤ ਮਾੜਾ ਜਿਹਾ।
ਵੱਡੀ ਵਹਿੜ ਆ ਦੋਸਤੋ, ਵੱਡੀ ਮੈਂ ਕੱਦ ਵੱਲੋਂ ਵੱਡੀ ਨਹੀਂ ਕਹਿ ਸਕਦਾ ਬਈ ਬਾਹਲੀ ਉੱਚੀ ਕੱਦ ਦੀ ਆ। ਕੱਦ ਬੇਸ਼ੱਕ ਕੋਈ ਦਰਮਿਆਨਾ ਮੇਰਾ ਵੀਰ ਕੋਈ ਐਸਟੀਮੇਟ ਲਾ ਲੇ ਵੀ ਦਰਮਿਆਨੀ ਹਾਈਟ ਆ, ਮੀਡੀਅਮ ਹਾਈਟ ਆ, ਮੀਡੀਅਮ ਤੋਂ ਪਲੱਸ ਆ। ਵੀ ਮੀਡੀਅਮ ਤੋਂ ਜਦੋਂ ਆਪਾਂ ਪਲੱਸ ਕਹਿ ਦਿੰਦੇ ਆ ਤਾਂ ਥੋੜ੍ਹਾ ਜਿਹਾ ਰੁੱਖ ਹੋ ਜਾਂਦਾ ਵੀ ਜਿਹੜਾ ਪਸ਼ੂ ਆ ਵੱਡੇ ਕੱਦ ਵਾਲੇ ਪਾਸੇ ਨੂੰ ਜਾ ਰਿਹਾ ਹੋਵੇ, ਠੀਕ ਆ। ਬਾਕੀ ਹਵਾਨਾ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ। ਬਾਕੀ ਵਿੱਥਾਂ ਪਰਲਾਂ ਚੰਗੀਆਂ ਨੇ, ਬੈਕ ਸਾਈਡ ਤੋਂ ਸੱਜੇ ਖੱਬੇ ਜਿਹੜੇ ਬੰਨੇ ਉਹ ਮਰਜ਼ੀ ਹਵਾਨਾ ਦੇਖ ਲਈਏ, ਉਸੇ ਪਾਸੋਂ ਜਿਹੜਾ ਹਵਾਨਾ ਜਿਹੜਾ ਦੋਸਤੋ ਤਕਰੀਬਨ ਤੁਹਾਨੂੰ ਪੂਰਾ ਮਿਲੇਗਾ, ਇੱਕੋ ਜਿਹਾ ਹਵਾਨਾ। ਤੇ ਵੱਡੀ ਬੈੜ ਤਕਰੀਬਨ ਦੁੱਧ ਵਾਲੇ ਪਾਸਿਓਂ ਆ। ਬਾਕੀ ਮਿਲਕ ਵੇਨ ਕਾਫੀ ਜ਼ਿਆਦਾ ਮੋਟੇ ਰੱਸੇ ਵਾਂਗੂ ਜਿਹੜੀ ਆ ਮਿਲਕ ਵੇਨ ਬਿਲਕੁਲ ਤੁਹਾਨੂੰ ਉੱਭਰੀ ਹੋਈ ਨਜ਼ਰ ਆਊਗੀ,
ਇੱਕ ਝੋਟੀ ਲਿਆਂਦੇ ਇਹਨਾਂ ਨੇ,
ਠੀਕ ਹੈ। ਆਹ ਜਿਹੜਾ ਬਿਲਕੁਲ ਦੋਸਤੋ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਦੇਖ ਲਓ, ਇਹੋ ਜਿਹਾ ਹਵਾਨਾ ਜੇ ਜਿਹੜੇ ਬੰਨੇ ਆਪਾਂ ਬਹਿ ਕੇ ਆਮ ਨਾਰਮਲੀ ਚਵਾਈ ਕਰਦੇ ਹਾਂ, ਠੀਕ ਆ ਜੀ।
ਉਹ ਵਿੱਚ ਪਾਈ ਉਹਨਾਂ ਨੇ ਘਰ ਉਹਨਾਂ ਨੇ ਬਾਪੂ ਦੇ ਵੀ ਉਹਨਾਂ ਨੇ ਨਾ ਆਪਣਾ ਦੋ ਹਜ਼ਾਰ ਰੁਪਇਆ ਸਾਈ ਪਾਤੀ ਮਤਲਬ ਖਾਤੇ 'ਚ।
ਇਸ ਤੋਂ ਉਲਟ ਬੰਨੇ ਮੈਂ ਤੁਹਾਨੂੰ ਮੈਂ ਦਿਖਾ ਦਿੰਦਾ, ਠੀਕ ਆ।
ਸਾਈ ਪਾਤੀ ਦਸ ਹਜ਼ਾਰ ਰੁਪਇਆ ਵੱਧ ਗਿਆ, ਮਤਲਬ ਅੱਠ ਵੀ ਵੱਧ ਗਏ।
ਆਹ ਉਲਟ ਬਹਿਣੀ ਵਾਲੇ ਪਾਸੇ ਤੋਂ ਵੀ ਜ਼ਰੂਰ ਨਿਗਾਹ ਮਾਰ ਲਓ,
ਯਾਰ ਨਹੀਂ ਇਹ ਗੱਲ ਦੀ
ਮੇਰੇ ਕੋਲ ਦੋਵੇਂ ਪਾਸੇ ਬਹੁਤ ਮੋਟੀ।
ਹੂੰ ਮਿਲਕ ਵੇਨ ਜਿਹੜੀ ਦੋਸਤੋ ਮੈਂ ਨਾਰਮਲੀ ਦੱਸਦੀ, ਜਿਵੇਂ ਰੱਸੇ ਵਾਂਗੂ ਮੋਟੀ, ਕਾਫੀ ਵੱਡੀ ਮੋਟੇ ਰੱਸੇ ਵਾਂਗੂ ਜਿਹੜੀ ਆ ਬੁੰਦੀ ਹੋਈ ਆ।
ਉਹਨਾਂ ਨੇ ਇੱਕ ਵਾਰ ਲਈ ਤੇ ਮੁੰਡੇ ਨੇ ਸਾਈ ਵੀ ਪਾਈ, ਹਜ਼ਾਰ ਰੁਪਏ ਸਾਈ ਵੀ ਪਾਤੀ ਤੇ ਘੰਟੇ ਬਾਅਦ ਉਹਨੇ ਜਵਾਬ ਦਿੱਤਾ, ਨਹੀਂ ਇਹ
ਤੇ ਬਾਕੀ ਇਹਦਾ ਮੁੱਲ ਵੀ ਜੀ ਫਾਈਨਲੀ ਦੱਸਤਾ ਵੀ ਸੱਠ ਹਜ਼ਾਰ।
ਹਾਂ ਹਾਂਜੀ, ਬਾਕੀ ਜਿਹੜਾ ਵੀਰ ਭਰਾ ਦੂਰੋਂ ਆਊਗਾ ਉਹਦਾ ਮਾਣ ਵੀ ਕਰਾਂਗੇ ਆਪਾਂ।
ਜੀ ਉਹ ਗਾਂ
ਅੱਛਾ ਜੀ, ਠੀਕ ਆ।
ਹਾਂਜੀ, ਤੇ ਇਹ ਵੀ ਵੱਛੀ ਦੋਵੇਂ ਪਾਸਿਓਂ ਬਹਿ ਕੇ ਚੋਈ ਦੀ ਜੀ।
ਇਹਨੂੰ ਵੀ ਆਪਾਂ ਕਰੀਏ ਵਿਖਾਈਏ ਜੀ, ਥਣਾਂ ਦੀ ਕਰਾਈਏ ਚੈੱਕ ਪਾਸ।
ਹਾਂਜੀ ਹਾਂਜੀ ਹਾਂਜੀ।
ਚਵਾਈ ਆ ਦੋਸਤੋ ਇਹਦੀ ਵੀ ਤੁਸੀਂ ਦੋਨੋਂ ਪਾਸੇ ਬੈਠ ਕੇ ਚਵਾਈ ਕਰ ਸਕਦੇ ਜੇ, ਠੀਕ ਆ। ਵਹਿੜਾਂ ਦੋਵੇਂ ਚੰਗੀਆਂ ਸੀ ਅੱਜ ਤਕਰੀਬਨ। ਬਾਕੀ ਚਵਾਈ ਆਪਾਂ ਜਿਹੜੀ ਆ ਤੁਹਾਨੂੰ ਫਾਈਨਲੀ ਦਿਖਾਉਣ ਤੋਂ ਬਾਅਦ ਵੀਰ ਦੇ ਸੰਪਰਕ ਨੰਬਰ ਲੈ ਲਾਂਗੇ,
ਇਹਨੂੰ ਕੋਈ ਅਜੇ ਮੈਲਾ ਹੀ ਮਾਰਨਾ, ਬੱਚੀ ਬੜੀ ਮੱਚੀ ਆ ਮਗਰ
ਓਏ ਨਾੜੂ ਦੇ ਉੱਪਰ ਹੀ ਹੈ ਜੀ।
ਰੱਸੀ ਵਾਲਾ ਇੱਕ ਸਾਲ ਤੋਂ ਨਹੀਂ ਪੈਣਾ, ਉਹ ਕੁੜੀ ਭਰੀ ਬਾਟੀ ਕਰ ਪਾ।
ਠੀਕ ਆ। ਬਾਕੀ ਫੇਸ ਦੀ ਕੁਆਲਿਟੀ ਵੀ ਚੰਗੀ ਹੈਗੀ ਬੈੜ ਦੀ।
ਅੱਛਾ ਦੇਖੀ ਜੀ
ਬਿਲਕੁਲ ਜਿਹੜਾ ਵੀਡੀਓ ਨੂੰ ਐਂਡ ਤੱਕ ਦੋਸਤੋ ਦੇਖ ਲਿਆ ਕਰੋ, ਤੇ ਜਿਹੜੇ ਕੁਝ ਨਵੇਂ ਫਾਰਮਰ ਨੇ ਉਹਨਾਂ ਤੱਕ ਵੀਡੀਓ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਕਰ ਦਿਆ ਕਰੋ, ਤਾਂ ਜੋ ਅਗਲੇ ਹੋਰ ਨਵੇਂ ਫਾਰਮਰ ਤੱਕ ਵੀ ਜਿਹੜੀ ਆਪਣੀ ਵੀਡੀਓ ਪਹੁੰਚ ਸਕੇ।
ਗੁਲਾਮ ਆ ਭੈਣ ਮੈਂ ਬਾਹਰ ਦਾ ਮੇਰੇ ਕੋਲ ਤਾਂ ਮੰਨਾ। ਹੂੰ ਆ ਤੀਜੀ ਲਾ ਦੇ। ਇਹ ਚੋਂ ਚੋਂ ਨਾ ਇਹਨੂੰ ਨਹੀਂ ਹਿਸਾਬ ਪੂਰਾ ਜੀ ਗਾਂ ਚ ਮਈਆਂ ਚੋਰੀ ਨਹੀਂ ਮਾਂ ਨੇ ਮਈਆਂ ਚੋਈਆਂ।
ਹਾਂਜੀ
ਹਾਂ, ਇੱਧਰਲੇ ਥਣ ਵੀ ਚੈੱਕ ਕਰਾ ਦਈਏ ਜੀ। ਹਾਂ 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 ਠੀਕ ਹੈ ਜੀ, ਠੀਕ ਹੈ ਜੀ। ਚਵਾਈ ਜਿਹੜੀ ਦੋਸਤੋ ਆਪਾਂ ਲੰਬੀ ਤਾਂ ਨਹੀਂ ਕਰਾਈ ਗਈ, ਠੀਕ ਹੈ ਜੀ। ਬਾਕੀ ਥੋੜ੍ਹਾ ਜਿਹਾ ਵੀਡੀਓ ਦਾ ਜਿਹੜਾ ਲੈਂਥ ਹੈ ਕਾਫੀ ਜ਼ਿਆਦਾ ਵੱਧ ਜਾਣੀ ਆ, ਤੇ ਬਾਕੀ ਤਸੱਲੀ ਤੁਸੀਂ ਆਪ ਕਰ ਲਿਓ, ਠੀਕ ਹੈ ਜੀ।
ਨਾ ਰੱਖ ਲਾ ਇੱਥੇ ਉਹ ਜੋੜ ਗਿਆ ਹੁਣ।
ਵੀਹ ਵੀਹ ਲੀਟਰ ਦੋ ਥੱਲੇ ਜਿਹੜੀ ਮਿਲਕ ਦੀ ਕਪੈਸਿਟੀ ਆ, ਕੰਡੇ ਵਾਲਾ ਕੰਡਾ ਵੀ ਬਿਲਕੁਲ ਕੋਲੇ ਹੋਊਗਾ। ਜਦੋਂ ਤੁਸੀਂ ਵੀ ਆ ਕੇ ਬਿਲਕੁਲ ਕੰਡਾ ਇਸ ਤਰ੍ਹਾਂ ਹੋਊਗਾ ਕੋਲੇ, ਬੇਸ਼ੱਕ ਆਪਦੀ ਮਿਹਨਤੀ ਚੁਆਈ ਕਰਕੇ ਉੱਪਰ ਕੰਡੇ 'ਤੇ ਰੱਖ ਕੇ ਬਿਲਕੁਲ ਜਿਹੜਾ ਜੋਖ ਲਿਓ, ਠੀਕ ਆ। ਤੇ ਗੁਰਜੰਟ ਭਾਈ ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਸਾਂਝ ਕਰ ਦਈਏ ਜੀ।
ਵੀਰ ਜੀ, ਸੰਪਰਕ ਨੰਬਰ ਹੈਗਾ ਛਿਆਸੀ ਨੜਿਨਵੇਂ ਸਤਾਈ ਉਨਾਨਵੇਂ ਤਰੇਹਠ।
ਹਾਂਜੀ ਹਾਂਜੀ।
ਠੀਕ ਹੈ, ਇੱਕ ਵਾਰੀ ਫਿਰ ਬੋਲ ਕੇ ਵੀਰ।
ਛਿਆਸੀ ਨੜਿਨਵੇਂ ਸਤਾਈ ਉਨਾਨਵੇਂ ਤਰੇਹਠ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਵੀਰ ਗੁਰਜੰਟ। ਠੀਕ ਹੈ ਜੀ, ਖਾਸ ਤੌਰ ਤੇ ਜਿਹੜੀ ਵਿਜ਼ਿਟ ਤੁਸੀਂ ਅ, ਤਰਨਤਾਰਨ ਸਾਹਿਬ ਕਰਨੀ ਆ ਬਾਈ, ਇੱਕ ਅ, ਖਾਸ ਤੌਰ ਤੇ ਜਿੱਥੇ ਆਪਣੇ ਵੀਰਾਂ ਨੇ ਅ, ਪੂਰਾ ਐਡਰੈਸ ਕਨਫਰਮ ਕਰਾ ਦਈਏ ਜਿੱਥੇ ਆਪਣੇ ਵਿਜ਼ਿਟ ਕਰ ਲੈਣ।
ਗੋਇੰਦਵਾਲ ਬਾਈਪਾਸ ਤੇ ਵੀਰ ਜੀ ਸ਼ਨੀ ਮੰਦਿਰ ਲਾਗੇ ਐਫ ਸੀ ਆਈ ਗੋਦਾਮ, ਉੱਥੇ ਆਣ ਕੇ ਆ ਕੇ ਫੋਨ ਲਾ ਦਿਓ ਗਾੜੀ ਮੈਂ।
ਐਫ ਸੀ ਆਈ ਗੋਦਾਮ ਹੈ। ਠੀਕ ਹੈ, ਨੰਬਰ ਜਿਹੜੇ ਦੋਸਤੋ ਲਗਾਤਾਰ ਆਪਾਂ ਸਕਰੀਨ ਤੇ ਚੱਲਦੇ ਕਰ ਦੇਣੇ ਆ।
ਉਹ ਕੰਡ ਜਾ ਮਾਰੀ ਬਾਕੀ ਇੱਕ ਮਿੰਟ
ਠੀਕ ਆ, ਨੰਬਰ ਲਗਾਤਾਰ ਸਕਰੀਨ ਤੇ ਚੱਲਦੇ ਕਰ ਦੇਣੇ ਆ। ਠੀਕ ਹੈ ਜੀ। ਹਾਂਜੀ ਵੀਰ ਜੀ।
ਵੀਰ ਜੀ, ਇੱਕ ਬੇਨਤੀ ਆ ਕਿ ਜਿਹੜੀ ਪਿਛਲੀ ਵੀਡੀਓ ਆਪਾਂ ਪਾਈ ਸੀ ਨਾ ਜੀ, ਉਹਨਾਂ ਵੀਰਾਂ ਨੇ ਮਤਲਬ ਉਹਨਾਂ ਵੀਡੀਓ 'ਚ ਵੀਰਾਂ ਨੇ ਕਮੈਂਟ ਕੀਤੇ ਦੋ ਤਿੰਨਾਂ ਨੇ।
ਹਾਂਜੀ ਹਾਂਜੀ
ਬਾਕੀ ਚਲੋ ਕੋਈ ਗੱਲ ਨਹੀਂ, ਉਹਨਾਂ ਦਾ ਹੱਕ ਬਣਦਾ ਵਾ, ਜਿੱਥੇ ਆਪਾਂ ਗਲਤ ਆ ਆਖਣ ਦਾ ਬਣਦਾ ਫਰਜ਼ ਆ।
ਬਿਲਕੁਲ ਜੀ,
ਤੇ ਬਾਕੀ ਆਪਾਂ ਵੀਰ ਜੀ ਇਹ ਗੱਲ ਆ ਵੀ ਜਿੰਨਾ ਕਹਿਤਾ ਆਪਾਂ ਕੰਡੇ ਤੇ ਚੜਾ ਕੇ ਦੇਵਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਵੀ ਉਦਾਂ ਗੱਪ ਮਾਰੀ ਜਾਣੀ।
ਬਿਲਕੁਲ
ਤੇ ਬਾਕੀ ਮਹਾਰਾਜ ਗੁਰੂ ਰਾਮਦਾਸ ਹਰ ਇੱਕ ਦਾ ਭਲਾ ਕਰੇ ਵੀਰ ਜੀ, ਹਰ ਇੱਕ ਦੇ ਮਾਲ ਡੰਗਰ ਤੇ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖੇ ਮਹਾਰਾਜ।
ਬਿਲਕੁਲ ਬਿਲਕੁਲ, ਮਿਹਰਬਾਨੀ ਵੀਰ।
ਹਾਂਜੀ ਹਾਂਜੀ
ਸੋ ਦੋਸਤੋ, ਇੱਕ ਵਾਰੀ ਅ, ਜਿਹੜੇ ਕਮੈਂਟ ਲਿਖਣੇ ਥੋੜ੍ਹੇ ਜਿਹੇ ਸੌਖੇ ਹੁੰਦੇ ਆ। ਮੈਂ ਤੁਹਾਨੂੰ ਇੱਕ ਨਾ ਮਾੜੀ ਜਿਹੀ ਗੱਲ ਕਰਕੇ ਆਪਾਂ ਵੀਡੀਓ ਖਤਮ ਕਰਦੇ ਆ। ਇੱਕ ਵਾਰੀ ਜਿੰਨਾ ਚਿਰ ਤੁਸੀਂ ਆ ਕੇ ਘਰੇ ਵਿਜ਼ਿਟ ਕਰਕੇ ਤਸੱਲੀ ਨਹੀਂ ਨਾ ਕਰਦੇ, ਉਸ ਤੋਂ ਬਾਅਦ ਜੇਕਰ ਵੀਹ ਦਾ ਪੰਦਰਾਂ ਹੋ ਜੇ, ਬਾਰਾਂ ਤੇਰਾਂ ਹੋ ਜੇ, ਕਿਉਂ ਬਾਈ ਗੁਰਜੰਟ, ਵੀ ਚੌਦਾਂ ਲੀ- ਲੀਟਰ ਨਿਕਲਿਆ, ਉਸ ਤੋਂ ਬਾਅਦ ਘਰੇ ਜਾ ਕੇ ਕਮੈਂਟ ਬੰਦਾ ਕਰਦੇ ਜਾਂ ਫੋਨ ਫੜ ਕੇ ਕਮੈਂਟ ਕਰ ਦੋ ਵੀ ਤੇਰਾਂ ਚੌਦਾਂ ਕਿੱਲੋ ਹੋਈ ਸੀਗਾ ਉਹਦੇ ਥੱਲੇ।
ਬਿਲਕੁਲ ਫਰਜ਼ ਬਣਦਾ ਜੀ, ਬਣਦਾ ਜੀ ਫਰਜ਼।
ਹਾਂ ਵੀ ਮੇਰਾ ਵੀਰ, ਬਾਕੀ ਐਡੀ ਦੂਰ ਬੈਠੇ ਹੈ ਨਾ, ਵੀ ਦੂਰ ਦਰਾਡੋਂ ਤਾਂ ਕਮੈਂਟ ਨਾ ਕਰਿਆ ਕਰੋ, ਜ਼ਰੂਰ ਤਸੱਲੀ ਕਰ ਲਿਆ ਕਰੋ। ਠੀਕ ਹੈ ਜੀ, ਅ, ਤਸੱਲੀ ਕਰਨ ਤੋਂ ਬਾਅਦ ਜਿਹੜੀ ਚੀਜ਼ ਖਰੀਦ ਲਿਆ ਕਰੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।